ਹਾਂ ਸਰ, ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚੇ, ਚੈਕਿੰਗ ਕੀਤੀ ਜਾ ਰਹੀ ਹੈ, ਕੀ ਹੈਗਾ ਇਸ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਡੀਜੀਪੀ ਸਾਹਿਬ ਰੇਲਵੇ ਦੇ ਜੀ ਦੀ ਹਦਾਇਤਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ। ਹਰ ਸਟੇਸ਼ਨ ਤੇ ਅਸੀਂ ਡੇਲੀ ਜਾ ਰਹੇ ਹਾਂ। ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਵੀ ਸਾਡਾ ਪੂਰਾ ਸਾਥ ਦੇਣਗੇ। ਜੇਕਰ ਕੋਈ ਸ਼ੱਕੀ ਵੀ ਚੀਜ਼ ਮਿਲਦੀ ਤਾਂ ਪੁਲਿਸ ਨੂੰ ਇਤਲਾਹ ਦੇਣ। ਪਿੱਛੇ ਅਸੀਂ ਲੁਧਿਆਣੇ ਚੈਕਿੰਗ ਕਰਦੇ ਸਾਂ ਤਾਂ ਸਾਨੂੰ ਛੇ ਪਿਸਤੌਲ ਮਿਲੇ, ਜਿਹੜੇ ਕਿ ਐਮਪੀ ਤੋਂ ਲੈ ਕੇ ਆਏ ਸੀ। ਬਟਾਲੇ ਦੇ ਮੁਲਜ਼ਮ ਸੀ, ਜਿਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਫੜ ਕੇ। ਫਿਰ ਸਾਨੂੰ ਅਫੀਮ ਵੀ ਬਰਾਮਦ ਹੋਈ ਲੁਧਿਆਣੇ, ਪਠਾਨਕੋਟ। ਤੇ ਇਸ ਕਰਕੇ ਅਸੀਂ ਡਰੱਗ ਸੰਬੰਧੀ ਤੇ ਅਸਲੇ ਸੰਬੰਧੀ, ਅਸੀਂ ਨਜਾਇਜ਼ ਅਸਲੇ ਸੰਬੰਧੀ ਅਸੀਂ ਸਖਤ ਮੁਹਿੰਮ ਚਲਾ ਰਹੇ ਹਾਂ।
ਸਰ, ਤੁਸੀਂ ਅੱਜ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚੇ, ਚੈਕਿੰਗ ਕੀਤੀ ਜੀ, ਕੋਈ ਇਸ ਤਰ੍ਹਾਂ ਦੀ ਚੀਜ਼ ਮਿਲੀ ਹੈ, ਬਰਾਮਦ ਹੋਈ ਹੈ ਕੋਈ ਇਸ ਤਰ੍ਹਾਂ ਦੀ ਚੀਜ਼ ਅੰਮ੍ਰਿਤਸਰ ਸਟੇਸ਼ਨ?
ਨਹੀਂ, ਚੈਕਿੰਗ ਚੱਲ ਰਹੀ ਹੈ ਜੀ, ਤਿੰਨ ਵਜੇ ਤੱਕ ਚੈਕਿੰਗ ਚੱਲਣੀ ਸਾਡੀ। ਉਮੀਦ ਹੈ ਵੀ ਕੁਛ ਨਾ ਕੁਛ ਰਿਕਵਰੀ ਹੋਊਗੀ।
ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ, ਜਿਨ੍ਹਾਂ ਨੂੰ ਕੋਈ ਚੀਜ਼ ਮਿਲ ਜਾਂਦੀ ਆ, ਕੋਈ ਬੈਗ ਮਿਲ ਜਾਂਦਾ ਆ, ਕਿ ਉਹ ਪੁਲਿਸ ਨੂੰ ਵਾਪਸ ਨਹੀਂ ਕਰਦੇ ਤੇ ਬਾਅਦੋਂ ਉਲਟੀ ਉਹ ਕੇਸ ਦੇ ਵਿੱਚ ਫਸ ਜਾਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਸੁਨੇਹਾ ਵੀ ਜੇਕਰ ਕੋਈ ਤੁਹਾਨੂੰ ਚੀਜ਼ ਮਿਲਦੀ ਹੈ, ਲਵਾਰਸ ਚੀਜ਼ ਮਿਲਦੀ, ਤਾਂ ਪੁਲਿਸ ਨੂੰ, ਜੀਆਰਪੀ ਨੂੰ ਇਤਲਾਹ ਦੇਣ। ਜੇ ਕੋਈ ਮੋਬਾਈਲ ਮਿਲਦਾ ਤਾਂ ਇਤਲਾਹ ਦੇਣ, ਨਹੀਂ ਤੇ ਫੜਿਆ ਗਿਆ ਤਾਂ ਫਿਰ ਉਹ ਜੇਲ੍ਹ 'ਚ ਜਾਊਗਾ, ਪਰਚਾ ਦਰਜ ਹੋਊਗਾ ਉਹਦੇ ਖਿਲਾਫ।
ਸਰ, ਆਹ ਜਿਹੜੀ ਚੈਕਿੰਗ ਆ, ਪੰਜਾਬ ਭਰ ਦੇ ਸਾਰੇ ਰੇਲਵੇ ਸਟੇਸ਼ਨਾਂ ਤੇ ਕੀਤੀ ਜਾ ਰਹੀ ਹੈ?
ਹਾਂ, ਸਾਰੇ ਰੇਲਵੇ ਸਟੇਸ਼ਨ ਜਾ ਰਹੀ।
ਇਹ ਫੈਸਟੀਵਲ ਸੀਜ਼ਨ ਚੱਲ ਰਿਹਾ ਸਰ, ਇਹ ਕੰਟੀਨਿਊ ਰੈਗੂਲਰ ਰਹੇਗੀ ਚੱਲਦੀ?
ਰੈਗੂਲਰ ਰਹੇਗੀ, ਇਸ ਤਰ੍ਹਾਂ ਰਹੇਗੀ।